ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਆਪਣਾ ਹੋਰ ਨਵਾਂ ਵਲੌਗ। ਤੇ ਇੱਥੇ ਬੈਠੇ ਮੈਂ ਤੇ ਮੇਰੇ ਹਸਬੈਂਡ ਗੱਲਾਂ ਕਰਨ ਡਏ ਸੀਗੇ ਤੇ ਇੱਧਰ ਮਨਵੀਰ ਦਿਖਾਉਣ ਦਿਆ ਸੀ ਕਿ ਇਸ ਅੰਬ ਨੂੰ ਕਿੰਨਾ ਬੂਰ ਪਿਆ ਹੋਇਆ। ਤੇ ਅਸੀਂ ਇੱਕ ਵੀਡੀਓ ਦੇਖੀ ਸੀ ਇੰਸਟਾਗ੍ਰਾਮ ਤੇ, ਉੱਥੇ ਕੁਛ ਬਜ਼ੁਰਗ ਦੱਸਣ ਦੇ ਆ ਵੀ ਜਿਹੜੇ ਅੰਬ ਦੇ ਬੂਟੇ ਦਾ ਬੂਰ ਝੜ ਜਾਂਦਾ, ਉਸ ਅੰਬ ਦੇ ਬੂਟੇ ਨੂੰ ਤੁਸੀਂ ਰੁੱਖ ਨੂੰ ਦਾਤਰ ਦੇ ਨਾਲ ਟੱਕ ਲਾ ਦਿਓ ਤਾਂ ਫਿਰ ਜਿਹੜੇ ਉਹ ਬੂਰ ਝੜਨਾ ਉਹ ਬੰਦ ਹੋ ਜਾਂਦਾ। ਤਾਂ ਸੋ ਮੈਂ ਮਨਵੀਰ ਨੂੰ ਕਿਹਾ ਆਪਾਂ ਵੀ ਇਹ ਕਰਕੇ ਦੇਖਦੇ ਹਾਂ ਵੀ ਕੋਈ ਫਰਕ ਪੈਂਦਾ ਜਾਂ ਵੈਸੇ ਹੀ ਆ। ਅਤੇ ਇਸ ਕਰਕੇ ਜਿਹੜੇ ਸਾਡੇ ਦੋ ਤਿੰਨ ਬੂਟੇ ਆ ਜਿਨ੍ਹਾਂ ਨੂੰ ਬੂਰ ਤਾਂ ਪੈਂਦਾ, ਬਟ ਜਦੋਂ ਹਨੇਰੀਆਂ ਨੂਰੀਆਂ ਚੱਲਦੀਆਂ ਜਾਂ ਕੁਛ ਵੀ ਆ ਤਾਂ ਫਿਰ ਬੂਰ ਉਹ ਵਾਲਾ ਝੜ ਜਾਂਦਾ ਅਤੇ ਅੰਬ ਜਿਹੜੇ ਆ ਉਹ ਨਹੀਂ ਲੱਗਦੇ। ਜੇ ਅੰਬ ਲੱਗ ਜਾਂਦੇ ਆ ਤਾਂ ਉਹ ਵੀ ਉਹਨੂੰ ਕੀ ਕਹੀਦਾ, ਝੜ ਜਾਂਦੇ ਆ। ਤਾਂ ਸੋ ਇੱਥੇ ਮਨਵੀਰ ਉਹਨੂੰ ਕੀ ਕਹੀਦਾ, ਉਸੇ ਹੀ ਉਹਨੂੰ ਬੂਟੇ ਨੂੰ, ਬਹੁਤ ਵੱਡਾ ਰੁੱਖ ਆ ਬਣਿਆ ਹੋਇਆ, ਅਤੇ ਇਹਨੂੰ ਲਾਉਣ ਦਿਆ ਸੀਗਾ ਟੱਕ। ਅਤੇ ਇੱਧਰ ਮੇਰੇ ਹਸਬੈਂਡ ਦੇਖਣ ਚਲੇ ਗਏ ਸਫੈਦੇ, ਅਤੇ ਸਫੈਦੇ ਕਿੱਡੇ ਕਿੱਡੇ ਹੋ ਗਏ ਆ ਅਤੇ ਸਫੈਦੇ ਕਾਫੀ ਹੁਣ ਵੱਡੇ ਹੋਣ ਲੱਗ ਪਏ ਆ। ਹੁਣ ਕਿਸੇ ਦਿਨ ਅਸੀਂ ਇਹਨੂੰ ਚੰਗੀ ਤਰ੍ਹਾਂ ਇੱਥੋਂ ਸਾਫ਼ ਕਰਕੇ ਅਤੇ ਇਹਨਾਂ ਨੂੰ ਪਾਵਾਂਗੇ, ਦਵਾਈ ਆਉਂਦੀ ਆ ਇੱਕੋ ਪਾਵਾਂਗੇ। ਇਹ ਹੈ ਜੀ ਉਹ ਅੰਬ ਦਾ ਬੂਟਾ ਅਤੇ ਇਹਨੂੰ ਮਨਵੀਰ ਨੇ ਦਿੱਤੇ ਆ ਜੀ ਟੱਕ ਲਾ। ਅਤੇ ਹੁਣ ਮੈਂ ਮਨਵੀਰ ਨੂੰ ਕਹਿੰਦਿਆ ਸੀ, ਮਨਵੀਰ ਕਹਿੰਦੇ ਸੀ ਵੀ ਮਨਵੀਰ ਜਿਹੜੇ ਦੋ ਛੋਟੇ ਬੂਟੇ ਆ ਉਹਨਾਂ ਨੂੰ ਮੈਨੂੰ ਲਾ ਲੈਂਦੇ ਟੱਕ ਅਤੇ ਫਿਰ ਦੇਖਦੇ ਆ ਉਹਨੂੰ ਕੀ ਕਹੀਦਾ ਲੱਗਦੇ ਜਾਂ ਨਹੀਂ। ਮਨੀ ਕਹਿੰਦਾ ਨਹੀਂ ਤੁਹਾਡੇ ਕੋਲੋਂ ਟੱਕ ਨਹੀਂ ਲੱਗਣੇ ਉਹ। ਮੈਂ ਕਿਹਾ ਨਹੀਂ ਮੈਂ ਲਾ ਲੂੰਗੀ, ਤੂੰ ਇੰਨੀ ਟੈਨਸ਼ਨ ਨਾ ਲੈ ਮੇਰੀ, ਵੀ ਇੰਨਾ ਵੀ ਨਹੀਂ ਔਖਾ ਉਹਨੂੰ ਕੀ ਕਹੀਦਾ ਦਾਤਰ ਚਲਾਉਣਾ ਜਿੰਨਾ ਤੂੰ ਮੈਨੂੰ ਕਹਿਣ ਦਿਆ ਵਾ ਵੀ ਮੈਂ ਚਲਾ ਲੂੰਗੀ। ਲਓ ਜੀ ਮੈਂ ਦਾਤਰ ਚਲਾਉਂਦੀ ਤਾਂ ਹੈ, ਇਹ ਦੋਨੇ ਪਿਓ ਪੁੱਤ ਮੇਰੇ 'ਤੇ ਹੱਸਣ ਡਏ ਸੀ ਕਿ ਦਾਤਰ ਜਿਹੜਾ ਉਹ ਟੇਢਾ ਹੋ ਜਾਂਦਾ ਅਤੇ ਇਹ ਕਹਿੰਦੇ ਸੀ ਜ਼ਿਆਦਾ ਜ਼ੋਰ ਨਾਲ ਨਾ ਮਾਰਦੀ ਵੀ ਜਿਹੜਾ ਤੂੰ ਅੰਬ ਦਾ ਬੂਟਾ ਹੀ ਉਹਨੂੰ ਕੀ ਕਹੀਦਾ ਵੱਢ ਦੇਵੇਂ। ਮਤਲਬ ਮਜ਼ਾਕ ਕਰਦੇ ਸੀ, ਇੰਨੀ ਜਾਨ ਤਾਂ ਨਹੀਂ ਹੈਗੀ। ਅਤੇ ਇਹ ਹੈ ਜੀ ਤੀਜਾ ਬੂਟਾ, ਇਹਦੇ ਉੱਤੇ ਵੀ ਆਪਾਂ ਲਾ ਦਿੰਦੇ ਹਾਂ ਜੀ ਟੱਕ ਅਤੇ ਦੇਖਦੇ ਹਾਂ ਕੋਈ ਫਰਕ ਪੈਂਦਾ ਇਹਨਾਂ ਦਾ। ਉਹਨਾਂ ਬਜ਼ੁਰਗਾਂ ਨੇ ਦੱਸਿਆ ਸੀ ਕਿ ਇੱਕ ਨਿੰਮ ਇਹਦਾ ਬੂਟਾ ਹੋ ਗਿਆ ਅੰਬ ਦਾ ਅਤੇ ਇੱਕ ਹੋ ਗਿਆ ਜਾਮਨ ਦਾ, ਇਹਨਾਂ ਉੱਤੇ ਟੱਕ ਲਾ ਦਿਓ ਅਤੇ ਜਿਹੜਾ ਫਲ ਆ ਉਹ ਝੜਨਾ ਬੰਦ ਹੋ ਜਾਂਦਾ ਅਤੇ ਫਲ ਲੱਗਦਾ ਵੀ ਬਹੁਤ ਜ਼ਿਆਦਾ। ਤਾਂ ਸੋ ਆਪਾਂ ਇਹਨੂੰ ਟਾਕੇ ਵਾਲੇ ਲਾ ਦਿੱਤੇ ਆ। ਅੱਜ ਬਹੁਤ ਹੀ ਇਮੋਸ਼ਨਲ ਜਿਹਾ ਉਹਨੂੰ ਕੀ ਕਹੀਦਾ ਦਿਨ ਸੀਗਾ, ਕਿਉਂਕਿ ਮੇਰੇ ਹਸਬੈਂਡ ਦੇ ਜਾਣ 'ਚ ਬਸ ਕੁਛ ਹੀ ਦਿਨ ਰਹਿ ਗਏ ਆ, ਇੱਕ ਦੋ ਦਿਨ ਹੀ ਰਹਿ ਗਏ, ਅਤੇ ਇਸ ਕਰਕੇ ਬੜਾ ਹੀ ਉਹਨੂੰ ਕੀ ਕਹੀਦਾ ਮਨ ਉਹ ਹੋਇਆ ਹੋਇਆ ਸੀ ਉਦਾਸ ਜਿਹਾ। ਅਤੇ ਇੱਥੇ ਉਹਨੂੰ ਕੀ ਕਹੀਦਾ ਇਹ ਹੈ ਜੀ ਆਲੂ ਬੁਖਾਰਿਆਂ ਦਾ ਬੂਟਾ, ਇਹ ਵੀ ਲਿਆਂਦਾ ਸੀ ਮੈਂ, ਲਾਇਆ ਸੀਗਾ ਇੱਥੇ ਅਸੀਂ। ਅਤੇ ਇੱਥੇ ਮਨਵੀਰ ਨਾਲ ਮੈਂ ਗੱਲਾਂ ਕਰਨ ਡਈ ਸੀ, ਮੈਂ ਕਿਹਾ ਮਨੀ ਵੀ ਜਦੋਂ ਤੇਰੇ ਡੈਡੀ ਚਲੇ ਗਏ ਫਿਰ ਆਪਾਂ ਦੋਨਾਂ ਜਾਣਿਆਂ ਨੇ ਇਹ ਸਾਰੇ ਕੰਮ ਕਰਨੇ ਆ, ਹੁਣ ਕਈ ਗੱਲਾਂ ਦੀ ਸਾਨੂੰ ਟੈਨਸ਼ਨ ਨਹੀਂ। ਇਹ ਤਾਂ ਮੇਰਾ ਰੋਣਾ ਜਿਹਾ ਹੀ ਆ ਗਿਆ ਇਹ ਸੋਚ ਕੇ ਕਿ ਇਹਨਾਂ ਨੇ ਹੁਣ ਚੱਲ ਜਾਣਾ ਅਤੇ ਫਿਰ ਅਸੀਂ ਅਲੱਗ ਅਲੱਗ ਹੋ ਜਾਣਾ।
ਚਲੋ ਕਦੀ ਤੇ ਬਾਬਾ ਜੀ ਮਿਹਰ ਕਰਨਗੇ, ਕੋਈ ਜਿਹੜੇ ਕੰਮ ਵੱਲ ਨੂੰ ਚੱਲੇ ਆ ਉਹ ਚੱਲੂਗਾ ਅਤੇ ਅਸੀਂ ਇਹਨਾਂ ਨੂੰ ਪੱਕੇ ਹੀ ਸੱਦ ਲੈਣਾ। ਹੋਰ ਟਾਈਮ ਬਾਹਰ ਉਹਨੂੰ ਕੀ ਕਹੀਦਾ ਨਹੀਂ ਰਹਿਣ ਦੇਣੇ, ਅਤੇ ਨਾ ਮੈਂ ਚਾਹੁੰਦੀ ਹਾਂ ਇਹ ਬਾਹਰ ਰਹਿਣ ਹੋਰ ਜ਼ਿਆਦਾ ਟਾਈਮ, ਕਿਉਂਕਿ ਕਿਉਂਕਿ ਵੀ ਮੈਰਿਜ ਦੇ ਵੀਹਾਂ ਸਾਲਾਂ ਵਿੱਚ ਮੈਨੂੰ ਨਹੀਂ ਲੱਗਦਾ ਅਸੀਂ ਇੰਨਾ ਮਿਲੇ ਹਾਂ। ਪਰ ਟੱਚਵੁੱਡ ਸਾਡੇ ਦੋਨਾਂ ਦੀ ਅੰਡਰਸਟੈਂਡਿੰਗ ਇੰਨੀ ਜ਼ਿਆਦਾ ਵਾ, ਮੇਰੀ ਅਤੇ ਮੇਰੇ ਹਸਬੈਂਡ ਦੀ, ਵੀ ਅਸੀਂ ਇੱਕ ਦੂਜੇ ਦੀ ਹਰ ਗੱਲ ਦੀ ਜਾਂ ਹਰ ਇੱਕ ਦੂਜੇ ਦੀ ਕੋਈ ਵੀ ਨਸੀਹਤ ਜਾਂ ਇੱਕ ਦੂਜੇ ਨੂੰ ਕੋਈ ਵੀ ਸਲਾਹ ਦੇਣੀ, ਕੁਛ ਵੀ ਆ, ਅਸੀਂ ਮੰਨਦੇ ਹਾਂ। ਮਤਲਬ ਇੱਕ ਦੂਜੇ ਨੂੰ ਅਸੀਂ ਮਤਲਬ ਕਿ ਲੜਦੇ ਭਿੜਦੇ ਜਾਂ ਗੁੱਸੇ ਨਾਰਾਜ਼ ਇੱਦਾਂ ਦਾ ਕੁਛ ਨਹੀਂ। ਬਹੁਤ ਨਾਈਸ ਆ ਮੇਰੇ ਹਸਬੈਂਡ, ਮੈਨੂੰ ਸਮਝਦੇ ਆ ਤਾਂ ਮੈਂ ਵੀ ਉਹਨਾਂ ਨੂੰ ਸਮਝਦੀ ਹਾਂ। ਅਤੇ ਅਗਾਂਹ ਅਸੀਂ ਤਾਂ ਹੀ ਆਪਣੇ ਬੱਚੇ ਨੂੰ ਨਹੀਂ ਚਾਹੁੰਦੇ ਅਸੀਂ ਬਾਹਰ ਭੇਜੀਏ ਅਤੇ ਉਹ ਵੀ ਇੱਦਾਂ ਕੱਲ੍ਹ ਨੂੰ ਪਰਿਵਾਰ ਤੋਂ ਦੂਰ ਰਹੇ। ਜਿਹਨੇ ਮਿਹਨਤ ਕਰਨੀ ਇੰਡੀਆ ਰਹਿ ਕੇ ਵੀ ਕਰ ਹੀ ਲੈਣੀ ਆ। ਅਤੇ ਬਾਕੀ ਕਿਸਮਤ ਆ, ਜਿੱਥੇ ਦਾਣਾ ਪਾਣੀ ਲਿਖਿਆ ਪਰਮਾਤਮਾ ਨੇ ਉੱਥੇ ਲੈ ਕੇ ਜਾਣਾ ਹੀ ਆ, ਚਾਹੇ ਜੋ ਮਰਜ਼ੀ ਕਰੀ ਜਾਈਏ। ਅਤੇ ਸੋ ਕੋਸ਼ਿਸ਼ ਆਪਦੇ ਵੱਲੋਂ ਤਾਂ ਇਹੀ ਰਹੂਗੀ ਪੂਰੀ ਕਿ ਬੇਟੇ ਨੂੰ ਇੱਥੇ ਹੀ ਸੈੱਟ ਕਰੀਏ, ਬਾਕੀ ਉਸ ਪਰਮਾਤਮਾ ਦੀ ਮਰਜ਼ੀ। ਅਤੇ ਇੱਥੇ ਜੀ ਹੁਣ ਮੈਂ ਧਾਰ ਕੱਢਣ ਲੱਗੀ। ਹੁਣ ਵੀ ਮੈਂ ਵੋਇਸ ਓਵਰ ਕਰਨ ਡਈ ਹਾਂ ਅਤੇ ਬਸ ਕੁਛ ਹੀ ਟਾਈਮ ਰਹਿ ਗਿਆ ਅਤੇ ਜਦੋਂ ਇੱਕ ਦਿਨ, ਇੱਕ ਦੋ ਦਿਨ ਰਹਿ ਗਏ ਬਸ, ਜਦੋਂ ਮੇਰੇ ਹਸਬੈਂਡ ਨੇ ਚਲੇ ਜਾਣਾ। ਅਤੇ ਸੋਚ ਕੇ ਬੜਾ ਅਜੀਬ ਜਿਹਾ ਲੱਗਣ ਦਿਆ ਕਿ ਫਿਰ ਦੁਬਾਰਾ ਉਹੀ ਦਿਨ, ਉਹੀ ਇਕੱਲਾਪਨ, ਅਤੇ ਦੋਨੇ ਮਾਂ ਪੁੱਤ ਬਸ ਕੰਮ ਕਰਦੇ ਰਵਾਂਗੇ ਆਪਣੇ, ਕਦੀ ਇੱਧਰ ਕਦੀ ਉੱਧਰ ਸਾਰੇ। ਹੁਣ ਕਈ ਕੰਮ ਜਿਹਨਾਂ ਦੀ ਸਾਨੂੰ ਟੈਨਸ਼ਨ ਹੀ ਨਹੀਂ, ਆਪੇ ਕਰ ਲੈਂਦੇ, ਸਾਨੂੰ ਪਤਾ ਵੀ ਨਹੀਂ ਹੁੰਦਾ ਕਿਹੜੇ ਕੰਮ ਆ ਜਿਹੜੇ ਇਹਨਾਂ ਨੇ ਕਰ ਦਿੱਤੇ, ਬੇਟੇ ਨੇ ਅਤੇ ਇਹਨਾਂ ਨੇ। ਅਤੇ ਮੈਨੂੰ ਮਨਵੀਰ ਦੀ ਵੀ ਕੋਈ ਉਦੋਂ ਟੈਨਸ਼ਨ ਨਹੀਂ ਹੁੰਦੀ, ਕਿਉਂਕਿ ਆਪ ਹੀ ਉਹਨੂੰ ਹਰ ਇੱਕ ਗੱਲ ਸਮਝਾਉਂਦੇ ਆ, ਕਿਤੇ ਜਾਂਦਾ ਵੀ ਆ ਆਪ ਹੀ ਦੇਖਦੇ ਆ, ਮੈਨੂੰ ਨਹੀਂ ਕੋਈ ਟੈਨਸ਼ਨ ਹੁੰਦੀ। ਜਦੋਂ ਚਲੇ ਜਾਂਦੇ ਫਿਰ ਮੈਂ ਮਨਵੀਰ ਦਾ ਇੱਦਾਂ ਦਾ ਪੂਰਾ ਧਿਆਨ ਰੱਖਦੀ ਹਾਂ ਵੀ ਆਲਤੂ ਫਾਲਤੂ ਨਾ ਕਿਤੇ ਉਹ ਜਾਵੇ, ਗਲਤ ਮੁੰਡਿਆਂ 'ਚ ਨਾ ਬੈਠੇ, ਆਪਣੇ ਕੰਮਕਾਰ ਵੱਲ ਧਿਆਨ ਦੇਵੇ। ਬਸ ਇੱਦਾਂ ਦੀਆਂ ਗੱਲਾਂ ਜਿਹੜੀਆਂ ਕਿ ਅੱਜ ਕੱਲ੍ਹ ਦੇ ਪਤਾ ਹੀ ਆ ਹਰ ਇੱਕ ਨੂੰ, ਜਿਨ੍ਹਾਂ ਦੇ ਬੱਚੇ ਜਵਾਨ ਹੁੰਦੇ ਆ, ਵੀ ਡਰ ਲੱਗਦਾ ਮਾੜੀ ਸੰਗਤ ਤੋਂ। ਅਤੇ ਬਹੁਤਿਆਂ ਨੂੰ ਤਾਂ ਪਤਾ ਹੀ ਆ ਇਹਨਾਂ ਗੱਲਾਂ ਦਾ, ਬਹੁਤਿਆਂ ਨੂੰ ਕਿ ਹਰ ਇੱਕ ਨੂੰ ਹੀ ਪਤਾ ਇਹਨਾਂ ਗੱਲਾਂ ਦਾ। ਸਮਾਂ ਜਿੱਦਾਂ ਦਾ ਚੱਲਣ ਦਿਆ, ਬੱਚਿਆਂ ਦਾ ਬਹੁਤ ਧਿਆਨ ਰੱਖਣਾ ਪੈਂਦਾ। ਅਤੇ ਬਸ ਜਿੱਦਾਂ ਜਿੱਦਾਂ ਦਿਨ ਬੀਤੀ ਜਾਂਦਾ, ਮੈਂ ਮਨਵੀਰ ਨਾਲ ਗੱਲਾਂ ਕਰਨ ਡਈ ਸੀ, ਬਸ ਟਾਈਮ ਨੇੜੇ ਆਈ ਜਾਂਦਾ ਤੇਰੇ ਡੈਡੀ ਦੇ ਜਾਣ ਦਾ, ਅਤੇ ਮਨ ਉੱਦਾਂ ਹੀ ਉਦਾਸ ਹੋਈ ਜਾਂਦਾ। ਮੈਂ ਤਾਂ ਜ਼ਿਆਦਾ ਸਾਹਮਣੇ ਰੋਂਦੀ ਵੀ ਨਹੀਂ ਇਹਨਾਂ ਦੇ, ਕਿਉਂਕਿ ਮੈਨੂੰ ਪਤਾ, ਕਿਉਂਕਿ ਇਹਨਾਂ ਇਹ ਮੇਰੇ ਹਸਬੈਂਡ ਪਰਿਵਾਰ ਤੋਂ ਦੂਰ ਰਹਿ ਕੇ ਬਿਲਕੁਲ ਵੀ ਖੁਸ਼ ਨਹੀਂ, ਮੈਨੂੰ ਪਤਾ ਜਾਂ ਉਹਨਾਂ ਨੂੰ ਪਤਾ ਉਹ ਕਿੱਦਾਂ ਰਹਿੰਦੇ ਆ।
ਪਰਦੇਸ ਕੱਟਣਾ ਬਹੁਤ ਔਖਾ, ਖਾਸ ਕਰ ਇਕੱਲੇ ਇਨਸਾਨ ਲਈ, ਜਿਹਦਾ ਪਰਿਵਾਰ ਪਿੱਛੇ ਆ ਅਤੇ ਉਹ ਆਪ ਇਕੱਲਾ ਉੱਥੇ ਆ। ਅਤੇ ਮੈਂ ਵੀ ਮਜਬੂਰ ਹਾਂ, ਦੋ ਵਾਰੀ ਮੈਂ ਅੱਗੇ ਇਹਨਾਂ ਕੋਲ ਫੋਰਨ ਜਾ ਆਈ ਹਾਂ, ਫਿਰ ਮੈਂ ਜਾ ਸਕਦੀ ਹਾਂ, ਪਰ ਮੈਂ ਮੈਂ ਵੀ ਮਜਬੂਰ ਹਾਂ, ਮੈਂ ਆਪਣੇ ਉਹ ਵੀ ਮਜਬੂਰ ਆ, ਮੈਂ ਵੀ, ਉਹ ਵੀ ਸਮਝਦੇ ਇਸ ਗੱਲ ਨੂੰ ਵੀ ਬੱਚੇ ਨੂੰ ਛੱਡ ਕੇ, ਕਿਉਂਕਿ ਸਾਡਾ ਇੱਕ ਹੀ ਬੇਟਾ, ਸਾਡੇ ਹੋਰ ਕੋਈ ਔਲਾਦ ਨਹੀਂ ਗੀ। ਅਤੇ ਇਸ ਕਰਕੇ ਅਸੀਂ ਉਹਨੂੰ ਇਕੱਲਾ ਛੱਡ ਕੇ, ਉਹਨੂੰ ਅੱਖਾਂ ਤੋਂ ਉਹਲੇ ਕਰਕੇ ਅਸੀਂ ਨਹੀਂ ਚਾਹੁੰਦੇ ਵੀ ਕੱਲ੍ਹ ਨੂੰ ਅਸੀਂ ਪਛਤਾਈਏ ਜਾਂ ਕੱਲ੍ਹ ਨੂੰ ਅਸੀਂ ਰੋਣੇ ਰੋਈਏ ਵੀ ਮੈਂ ਇਹਦੇ ਕੋਲ ਹੁੰਦੀ ਤਾਂ ਇਹ ਨਾ ਵਿਗੜਦਾ, ਮੈਂ ਇਹਦੇ ਕੋਲ ਹੁੰਦੀ ਤਾਂ ਕੰਮੇ ਲੱਗਾ ਰਹਿੰਦਾ, ਯੇ ਵੋ। ਸੋ ਮੈਂ ਇੱਦਾਂ ਦੇ ਕੰਮ ਨਹੀਂ ਚਾਹੁੰਦੀ। ਮੈਂ ਚਾਹੁੰਦੀ ਮੈਂ ਪਹਿਲਾਂ ਹੀ ਇਹਦੇ ਕੋਲ ਰਵਾਂ, ਇਹਨੂੰ ਮੈਂ ਹੀ ਸਮਝਾਵਾਂ, ਹਰ ਇੱਕ ਗੱਲ ਦਾ ਇਹਦਾ ਮੈਂ ਧਿਆਨ ਰੱਖਾਂ ਸਹੀ। ਤਾਂ ਮੇਰੇ ਬੇਟੇ ਦੀ ਇੱਦਾਂ ਦੀਆਂ ਚੀਜ਼ਾਂ ਨੂੰ ਲੈ ਕੇ ਮੈਂ ਆਪਣੇ ਬੇਟੇ ਦੀ ਪਰਵਰਿਸ਼ ਬਹੁਤ ਵਧੀਆ ਕੀਤੀ ਹੋਈ ਆ। ਚਾਹੇ ਮੇਰੇ ਬੇਟੇ ਦਾ ਬੋਲ ਚਾਲ ਹੋਵੇ, ਚਾਹੇ ਉਹਦਾ ਕੰਮਕਾਰ ਹੋਵੇ, ਅਤੇ ਉਹ ਬਹੁਤ ਹੀ ਲਾਇਕ ਆ। ਟੱਚਵੁੱਡ, ਬਾਬਾ ਜੀ ਇੱਦਾਂ ਹੀ ਉੱਤੇ ਮਿਹਰ ਰੱਖਣ ਅਤੇ ਉਹ ਇੱਦਾਂ ਦਾ ਹੀ ਬਣ ਕੇ ਰਵੇ। ਹਰ ਇੱਕ ਨੂੰ ਰਿਸਪੈਕਟ ਦਿੰਦਾ, ਹਰ ਇੱਕ ਨਾਲ ਰਿਸਪੈਕਟ 'ਚ ਬੋਲਦਾ, ਈਵਨ ਕਿ ਚਾਹੇ ਪਿੰਡ ਵਿੱਚ ਕੋਈ ਵੀ ਆ, ਉਹਨੂੰ ਜ਼ਿਆਦਾ ਤਾਂ ਵੈਸੇ ਤਾਂ ਉਹ ਇੰਨਾ ਬੋਲਦਾ ਹੀ ਨਹੀਂ, ਮਤਲਬ ਕਿ ਉਹ ਬਹੁਤ ਹੀ ਘੱਟ ਬੋਲਦਾ, ਇੰਨਾ ਨਹੀਂ ਬੋਲਦਾ, ਹਰ ਇੱਕ ਨਾਲ ਨਹੀਂ ਗੱਲੀਂ ਪੈਂਦਾ। ਹਾਂ, ਜਦੋਂ ਉਹਨੂੰ ਲੱਗਾ ਕੋਈ ਮੈਨੂੰ ਬੁਲਾਉਂਦਾ ਤਾਂ ਕਿਸੇ ਨੂੰ ਇਗਨੋਰ ਨਹੀਂ ਕਰਦਾ, ਸਤਿ ਸ਼੍ਰੀ ਅਕਾਲ ਜੀ, ਜਿਹਨਾਂ ਨੂੰ ਮੱਥਾ ਟੇਕਣਾ ਮੱਥਾ ਟੇਕਦਾ ਅਤੇ ਹਰ ਇੱਕ ਨੂੰ ਬਹੁਤ ਪਿਆਰ ਨਾਲ ਬੁਲਾਉਂਦਾ, ਰਿਸਪੈਕਟ ਦਿੰਦਾ, ਕੰਮ ਵੀ ਆਉਂਦਾ। ਕਈਆਂ ਕਈ ਜਣੇ ਹੈ ਇੱਦਾਂ ਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਜਿਹੜੇ ਉਹਨੂੰ ਛੋਟਾ ਮੋਟਾ ਕੰਮ ਆਪਣਾ ਦੱਸ ਹੀ ਦਿੰਦੇ ਆ ਅਤੇ ਇਹ ਤਕਰੀਬਨ ਕਰ ਹੀ ਦਿੰਦਾ। ਅਤੇ ਮੈਂ ਉਹਨੂੰ ਬਹੁਤ ਹੀ ਚੰਗੇ ਤਰੀਕੇ ਨਾਲ ਰੱਖਿਆ ਹੋਇਆ। ਘਰੇ ਵੀ ਆਪਣੇ ਦਾਦੇ ਦਾਦੀ ਨਾਲ ਵੀ ਕਦੀ ਉਹ ਉੱਚਾ ਨਹੀਂ ਬੋਲਦਾ। ਉਹਦੇ ਦਾਦਾ ਜੀ ਨੂੰ ਉੱਚਾ ਸੁਣਦਾ, ਮਨਵੀਰ ਦੇ ਦਾਦੇ ਨੂੰ, ਅਤੇ ਉਹ ਭਾਵੇਂ ਇੱਕ ਗੱਲ ਤਿੰਨ ਵਾਰੀ ਪੁੱਛ ਲੈਣ, ਚਾਰ ਵਾਰੀ ਪੁੱਛ ਲੈਣ, ਤਾਂ ਉਹ ਬਿਲਕੁਲ ਵੀ ਉਹ ਖਿਝਦਾ ਨਹੀਂ, ਬੜੇ ਸਬਰ ਜਿਹੇ ਨਾਲ ਅਤੇ ਉਹਨੂੰ ਕੀ ਕਹੀਦਾ ਜਵਾਬ ਦਿੰਦਾ ਹਰ ਇੱਕ ਗੱਲ ਦਾ। ਬਹੁਤ ਹੀ ਸਿਆਣਾ ਮੇਰਾ ਪੁੱਤ, ਪਰਮਾਤਮਾ ਨੂੰ ਮੇਰੇ ਤਾਂ ਮੇਰੇ ਹਸਬੈਂਡ ਦੇ ਵਿਛੋੜਾ ਜੇ ਅਸੀਂ ਕੱਟਿਆ ਤਾਂ ਉਹ ਵਿਛੋੜਾ ਤਾਂ ਅਸੀਂ ਕੱਟਿਆ, ਪਰ ਉਹਦੇ ਵਿੱਚ ਜੇ ਕਹੀਏ ਤਾਂ ਬੇਟਾ ਸਾਡਾ ਸਾਡੇ ਲਈ ਉਹ ਚੀਜ਼ ਆ ਜਿਹਨੂੰ ਕਹਿ ਦੋ ਨਾ ਇਨਸਾਨ ਤਪੱਸਿਆ ਕਰਦਾ ਅਤੇ ਫੇਰ ਫਲ ਮਿਲਦਾ। ਅਤੇ ਅਸੀਂ ਵਿਛੋੜਾ ਕੱਟਿਆ, ਇਹਦੀ ਮਤਲਬ ਦੀ ਇਹਦੇ ਉੱਤੇ ਧਿਆਨ ਦਿੱਤਾ, ਆਪਣੇ ਬੱਚੇ ਦੇ ਬਾਹਰ ਉੱਧਰ ਨਹੀਂ ਭੇਜਿਆ, ਅਤੇ ਇੱਕ ਹਿਸਾਬ ਦਾ ਉਹ ਸਾਡਾ ਇਹ ਫਲ ਆ ਵਿਛੋੜਾ ਕੱਟਣ ਦਾ, ਇਹ ਬੇਟਾ ਸਾਡਾ ਵੀ ਇਹਦੇ 'ਤੇ ਸਾਨੂੰ ਸਾਰੀਆਂ ਉਮੀਦਾਂ, ਅਤੇ ਬਹੁਤ ਹੀ ਸਿਆਣਾ ਨਿਕਲਿਆ। ਜੇ ਅਸੀਂ ਵਿਛੋੜਾ ਕੱਟਿਆ, ਇੱਕ ਦੂਜੇ ਤੋਂ ਦੂਰ ਰਹੇ ਹਾਂ, ਅਤੇ ਪਰ ਆਪਣੇ ਬੇਟੇ ਤੋਂ ਸਾਨੂੰ ਜੋ ਉਮੀਦਾਂ ਵਾ ਉਹ ਬਿਲਕੁਲ ਸਹੀ ਆ, ਉੱਦਾਂ ਦਾ ਹੀ ਆ। ਇੱਕ ਟਾਈਮ ਇੱਦਾਂ ਦਾ ਵੀ ਸੀ ਵੀ ਮੈਨੂੰ ਵੀਜ਼ਾ ਮਿਲਦਾ ਸੀ, ਜਦੋਂ ਇਹਦਾ ਬਰਥ ਹੀ ਹੋਇਆ ਸੀਗਾ ਤਾਂ ਉਹ ਕਹਿੰਦੇ ਸੀ ਤੁਸੀਂ ਬੱਚਾ ਛੱਡ ਕੇ, ਮਤਲਬ ਦਾਦਾ ਦਾਦੀ ਕਹਿੰਦੇ ਸੀ ਤੂੰ ਇਹਨੂੰ ਇੱਥੇ ਛੱਡ ਜਾ ਅਤੇ ਤੂੰ ਚਲੇ ਜਾ ਇਹਨਾਂ ਦੇ ਕੋਲ ਉੱਥੇ ਗਰੀਸ। ਅਤੇ ਵੀਜ਼ਾ ਮਿਲਦਾ ਸੀ ਮੈਨੂੰ। ਵੀਜ਼ਾ ਜਦੋਂ ਕੁ ਮੈਨੂੰ ਮਤਲਬ ਕਿ ਅਪਾਇੰਟਮੈਂਟ ਮੇਰੀ ਹੋ ਗਈ, ਵੀਜ਼ਾ ਮਿਲਣਾ ਸੀ, ਉਸ ਦੌਰਾਨ ਹੀ ਇਹਦਾ ਜਨਮ ਹੋ ਗਿਆ ਸੀ ਮਨਵੀਰ ਦਾ।
ਤੇ ਉਹ ਕਹਿੰਦੇ ਸੀ ਵੀ ਤੁਸੀਂ ਜਾ ਸਕਦੇ ਆ, ਬੇਟੇ ਦਾ ਬਾਅਦ ਵਿੱਚ ਜਿੱਦਾਂ ਅਪਲਾਈ ਕਰਕੇ ਸੱਦ ਲਾਂਗੇ। ਇਹਦੇ ਦਾਦਾ ਦਾਦੀ ਵੀ ਕਹਿੰਦੇ ਸੀਗੇ ਵੀ ਤੂੰ ਚਲੇ ਜਾ, ਅਸੀਂ ਇਹਨੂੰ ਸੰਭਾਲ ਲਾਂਗੇ। ਪਰ ਨਹੀਂ, ਮੈਂ ਨਹੀਂ ਸੀ ਗਈ। ਮੈਂ ਕਿਹਾ ਨਹੀਂ, ਮੈਂ ਨਹੀਂ ਇਹਨੂੰ ਛੱਡ ਕੇ ਜਾਣਾ, ਕਿਉਂਕਿ ਉਸ ਟਾਈਮ ਇਹਨੂੰ ਇਹਦੇ ਜਨਮ ਹੋਏ ਨੂੰ ਹਜੇ ਪੰਦਰਾਂ ਵੀਹ ਦਿਨ ਹੋਏ ਸੀਗੇ। ਅਤੇ ਮੈਂ ਕਿਹਾ ਜੇ ਮੈਂ ਪੰਦਰਾਂ ਵੀਹ ਦਿਨ ਦੇ ਬੱਚੇ ਨੂੰ ਛੱਡ ਕੇ ਚਲੇ ਗਈ, ਇਹਨੂੰ ਕੀ ਪਤਾ ਕਿਹੜੀ ਮੇਰੀ ਮਾਂ ਵਾ। ਜਿਹੜੀ ਹੁਣ ਇਹਦੀ ਮੇਰੇ ਨਾਲ ਅਟੈਚਮੈਂਟ ਹੋਣੀ ਆ ਅਤੇ ਉਹ ਬਾਅਦ ਵਿੱਚ ਨਹੀਂ ਹੋਣੀ। ਜੋ ਹੁਣ ਇਹਨੂੰ ਪਤਾ ਲੱਗਣਾ ਇਹ ਮੇਰੀ ਮਾਂ ਵਾ, ਅਤੇ ਇੱਕ ਮਾਂ ਪੁੱਤ ਵਾਲਾ ਪਿਆਰ, ਇੱਕ ਮਾਂ ਅਤੇ ਬੱਚੇ ਦਾ ਪਿਆਰ ਆ, ਫਿਰ ਉਹ ਜਿਹੜਾ ਉਹ ਉਹ ਗੱਲ ਨਹੀਂ ਬਣਨੀ। ਮੈਂ ਤਾਂ ਮਾਂ ਵਾਂਗੂ ਪਿਆਰ ਕਰੂੰ, ਪਰ ਇਹਨੂੰ ਉਹ ਨਹੀਂ ਇੰਨਾ ਹੋਣਾ ਜਿੰਨਾ ਫਿਰ ਇਹਨੂੰ ਆਪਣੇ ਦਾਦੇ ਦਾਦੀ ਨਾਲ ਹੋ ਜਾਣ। ਹੋਏ ਤਾਂ ਉਹਨਾਂ ਨਾਲ ਹਜੇ ਵੀ, ਬਟ ਇੱਕ ਮਾਂ ਵਾਲਾ ਪਿਆਰ ਜਿਹੜਾ ਉਹ ਮੇਰੇ ਨਾਲ ਫਿਰ ਇਹਨੂੰ ਨਹੀਂ ਸੀ ਹੋਣਾ ਉਹਨਾਂ। ਅਤੇ ਸੋ ਮੈਂ ਇਹਨੂੰ ਛੱਡ ਕੇ ਨਹੀਂ ਗਈ, ਇਹਦਾ ਕਰਕੇ ਮੈਂ ਇੱਥੇ ਹੀ ਰਹੀ ਅਤੇ ਨਾ ਹੀ ਮੈਂ ਜਾਣਾ ਚਾਹੁੰਦੀ ਹਾਂ ਅਤੇ ਨਾ ਹੀ ਮੈਂ ਇਹਨੂੰ ਭੇਜਣਾ ਚਾਹੁੰਦੀ ਹਾਂ। ਅਤੇ ਸੋ ਇਹ ਸੀ ਜੀ ਅੱਜ ਦੀਆਂ ਗੱਲਾਂ ਬਾਤਾਂ, ਕੁਛ ਇਮੋਸ਼ਨਸ, ਕੁਛ ਟਾਈਮ ਲਾਗੇ ਆ ਰਿਹਾ ਇੱਕ ਦੂਜੇ ਤੋਂ ਦੂਰ ਹੋਣ ਦਾ। ਤਾਂ ਸੋ ਪਤਾ ਨਹੀਂ ਅਗਾਂਹ ਵਲੋਗ ਵਲੋਗ ਬਣਾਉਣ ਨੂੰ ਵੀ ਨਹੀਂ ਮਨ ਕਰਨਾ, ਅਤੇ ਪਰ ਜੋ ਸਾਨੂੰ ਸਮਝਾ ਕੇ ਗਏ ਆ ਇਹੋ, ਅਸੀਂ ਇਹਨਾਂ ਦੀਆਂ ਗੱਲਾਂ ਸਮਝਾਂਗੇ ਅਤੇ ਆਪਣੇ ਕੰਮ ਐਸੇ ਵੱਲ ਪੂਰਾ ਧਿਆਨ ਦੇਵਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫੇਰ ਮਿਲਾਂਗੇ।